ਮੱਝ ਸੂ ਪੈਂਦੀ ਆ 4-5 ਦਿਨਾਂ ਬਾਅਦ, ਵੀ ਆਪਾਂ ਆਪਣੀ ਮੱਝ ਨੂੰ ਮੈਲੇ ਤੇ ਕਿਵੇਂ ਲਾਈਏ? ਵੀ ਜੇ ਮੈਲਾ ਚੱਲੂਗਾ, ਅੰਦਰੋਂ ਸਫਾਈ ਹੋਊਗੀ, ਤਾਂ ਫੇਰ ਹੀ ਮੱਝ ਨੇ ਜਿਹੜਾ ਆਪਣਾ ਦੁੱਧ ਵਧਣਾ ਗਾ, ਪੀਕ ਲੈਵਲ ਤੇ ਜਾਣਾ। ਉਹਦੇ ਵਾਸਤੇ ਆਪਾਂ ਤੁਹਾਨੂੰ ਚੀਜ਼ਾਂ ਦੱਸਣ ਲੱਗੇ ਹਾਂ। ਵੀਡੀਓ ਚੱਲਣ ਤੋਂ ਪਹਿਲਾਂ ਸ਼ੇਅਰ ਜ਼ਰੂਰ ਕਰ ਦਿਓ, ਤਾਂ ਕਿ ਇਹ ਵੀਡੀਓ ਜਿੰਨੇ ਵੀ ਆਪਣੇ ਦੋਸਤ ਮਿੱਤਰ ਆ, ਉਹਨਾਂ ਤੱਕ ਪਹੁੰਚ ਸਕੇ। ਤੇ ਨਾਲ ਹੀ ਇਹੋ ਜਿਹੀਆਂ ਜਾਣਕਾਰੀਆਂ ਦੇਖਣ ਦੇ ਲਈ ਆਪਣੇ ਪੇਜ ਨੂੰ ਕਰ ਲਿਓ ਫੋਲੋ, ਕਿਉਂਕਿ ਆਪਾਂ ਰੂਟੀਨ ਦੇ ਵਿੱਚ ਇਹੋ ਜਿਹੀਆਂ ਜਾਣਕਾਰੀਆਂ ਪਾਉਂਦੇ ਰਹਿੰਦੇ ਆ। ਤੁਸੀਂ ਕੀ ਕਰਨਾ ਮਿੱਤਰੋ, ਜੇ 4-5 ਦਿਨ ਤੁਹਾਡੀ ਮੱਝ ਨੂੰ ਸੂਈ ਨੂੰ ਹੋ ਗਏ, ਤਾਂ ਤੁਸੀਂ 300 ਗ੍ਰਾਮ ਡੇਲੀ ਗੁਲਕੰਦ ਦੇਣੀ ਆ, ਘੱਟੋ ਘੱਟ 15 ਦਿਨ। ਗੁਲਕੰਦ ਲਿਆਇਓ, ਸਸਤੀ ਹੁੰਦੀ ਆ, 30-40 ਰੁਪਈਆਂ ਦਾ ਪੈਕਟ ਜਿਹੜਾ ਮਿਲ ਜਾਂਦਾ ਗਾ ਬਾਜ਼ਾਰ ਦੇ ਵਿੱਚੋਂ। ਤੇ 300 ਗ੍ਰਾਮ ਆਪਾਂ ਡੇਲੀ 15 ਦਿਨ ਗੁਲਕੰਦ ਪਾ ਦਿਓ ਤੇ ਤੁਹਾਡੀ ਮੱਝ ਜਿਹੜੀ ਨਾਲ ਦੀ ਨਾਲ ਮੈਲੇ ਤੇ ਚੱਲ ਪਊਗੀ। ਜਦੋਂ ਮੈਲੇ ਤੇ ਚੱਲ ਪਈ, ਸਫਾਈ ਹੋਣ ਲੱਗ ਜੂਗੀ। ਜਦੋਂ ਮੈਲਾ ਛੱਟ ਕੇ ਹਟ ਗਈ, ਨਾਲ ਦੀ ਨਾਲ ਜਿਹੜਾ ਉਹ ਪੀਕ ਲੈਵਲ ਤੇ ਮੱਝ ਚਲੀ ਜਾਊਗੀ, ਜਿੰਨੀ ਉਹਦੀ ਦੁੱਧ ਦੀ ਕਪੈਸਿਟੀ ਆ, ਤੋਂ ਆਪਣੇ ਪੀਕ ਲੈਵਲ ਤੇ ਵਗ ਜੂਗੀ। ਨਾਲ ਇੱਕ ਹੋਰ ਕੀ ਕਰਨਾ, ਇੱਕ ਮੇਥੀ ਦਾਣਾ ਆਉਂਦਾ ਬਾਜ਼ਾਰ ਦੇ ਵਿੱਚੋਂ, ਆਪਾਂ ਮੇਥੇ ਨਹੀਂ ਲੈਣੇ, ਮੇਥੀ ਦਾਣਾ। ਤੁਸੀਂ ਉਹਨੂੰ ਕਹਿਣਾ ਵੀ ਮੇਥੀ ਦਾਣਾ ਦਿਓ, ਪੰਸਾਰੀ ਤੋਂ ਲੈ ਲਿਓ ਜਾਂ ਚਾਹੇ ਸੌਦੇ ਪੱਤੇ ਵਾਲੀ ਦੁਕਾਨ ਤੋਂ ਵੀ ਮਿਲ ਜਾਂਦਾ, ਬਾਹਲੀ ਵੱਡੀ ਗੱਲ ਨਹੀਂ ਹੈਗੀ। ਕਈ ਵਾਰ ਭਰਾ ਮੇਥੇ ਚੱਕ ਲਿਆਉਂਦੇ, ਪਤਾ ਨਹੀਂ ਹੁੰਦਾ, ਕਿਉਂਕਿ ਮੇਥੇ ਓਨਾ ਕੰਮ ਨਹੀਂ ਕਰਦੇ ਜਿੰਨਾ ਕੰਮ ਮੇਥੀ ਦਾਣਾ ਕਰਦਾ। ਤਾਂ ਕਰਕੇ ਐ ਦੋਸਤੋ, ਮਹਿੰਗੀ ਜ਼ਰੂਰ ਆ ਵੀ ਜਿਹੜੀ ਮੇਥੀ ਦਾਣਾ ਉਹ 350, 400 ਰੁਪਏ ਕਿਲੋ ਆਪਾਂ ਨੂੰ ਬਾਜ਼ਾਰ ਦੇ ਵਿੱਚੋਂ ਮਿਲਦੀ ਆ। ਉਹ ਆਪਾਂ ਕੀ ਕਰਨਾ, 150 ਗ੍ਰਾਮ ਰੋਜ਼ ਦੀ ਭਿਉਂ ਕੇ ਦੇਣੀ ਆ। ਹੁਣ ਜਿਵੇਂ ਗਰਮੀ ਆ ਗਈ, ਜੇ ਆਪਾਂ ਮੰਨ ਲਓ ਸਰਦੀ ਆ ਤਾਂ ਆਪਾਂ ਉਬਾਲ ਕੇ ਦੇਣੀ ਆ। ਜਿਵੇਂ ਹੁਣ ਗਰਮੀ ਆਈ, ਤੁਸੀਂ ਕੀ ਕਰਨਾ, ਉਹਨੂੰ ਗ੍ਰਾਈਂਡ ਕਰਕੇ ਮਿਕਸੀ ਦੇ ਵਿੱਚ 150 ਗ੍ਰਾਮ ਰੋਜ਼ ਆਥਣੇ ਭਿਉਂ ਕੇ ਰੱਖ ਦੇਣੀ ਆ ਤੇ ਸਵੇਰੇ ਉੱਠਣ ਸਾਰ ਆਪਣੀ ਮੱਝ ਨੂੰ ਜਦੋਂ ਵੀ ਮਰਜ਼ੀ ਤੁਸੀਂ ਖਿਲਾ ਸਕਦੇ ਹੋ, ਵੀ ਖਵਾ ਦਿਓ, ਜਾਣੀ ਕਿ ਸ਼ਾਮ ਨੂੰ ਭਿਉਂ ਕੇ ਰੱਖਣੀ ਆ, ਸਵੇਰੇ ਖਵਾਉਣੀ ਆ, ਇਹ ਯਾਦ ਰੱਖਣਾ। ਤੇ ਉਬਾਲਣੀ ਨਹੀਂ ਹੈਗੀ। ਕਈ ਭਰਾ ਉਬਾਲ ਦਿੰਦੇ, ਜਿਵੇਂ ਹੁਣ ਸਰਦੀ ਆ, ਉਬਾਲ ਦੋ ਫਿਰ ਤਾਂ ਕੋਈ ਗੱਲ ਨਹੀਂ, ਕਿਉਂਕਿ ਜ਼ਿਆਦਾ ਗਰਮ ਹੁੰਦੀ ਹੈ ਥੋੜ੍ਹੀ ਜਿਹੀ। ਇਹਦੇ ਨਾਲ ਵੀ ਜਿਹੜੀ ਇਹ ਮੱਝ ਦੀ ਅੰਦਰੋਂ ਯੂਟਰਸ ਦੀ, ਜਿਵੇਂ ਕਹਿ ਦਈਏ ਬੱਚੇਦਾਨੀ ਦੀ ਸਫਾਈ ਚੰਗੀ ਤਰ੍ਹਾਂ ਹੋ ਜੂਗੀ। ਕਿਉਂਕਿ ਇਹ ਵਿੱਚ ਗੱਲਾਂ ਇਹ ਕੋਈ ਵੀ ਦੱਸਦਾ ਨਹੀਂ ਆਪਾਂ ਨੂੰ। ਜਿਵੇਂ ਹਰਿਆਣੇ ਦੇ ਵਿੱਚ ਆਪਾਂ ਜਾਂਦੇ ਰਹਿੰਦੇ ਆ, ਉੱਥੇ ਇਹ ਚੀਜ਼ਾਂ ਸਿੱਖਣ ਨੂੰ ਜ਼ਰੂਰ ਮਿਲਦੀਆਂ ਨੇ। ਜਿਹੜੇ ਹਰਿਆਣੇ ਦੇ ਭਰਾ ਨੇ, ਉਹ ਸਾਰੇ ਇਹੀ ਨੁਕਤੇ ਵਰਤਦੇ ਆ, ਫੇਰ ਹੀ ਉਹਨਾਂ ਦੀਆਂ ਮੱਝਾਂ ਜਿਹੜੀਆਂ ਚੰਗਾ ਦੁੱਧ ਕੱਢਦੀਆਂ ਨੇ। ਪੇਜ ਨੂੰ ਜ਼ਰੂਰ ਫੋਲੋ ਕਰਕੇ ਰੱਖ ਲਿਓ ਆਪਣੇ, ਮੰਨ ਲਓ ਇਹੋ ਜਿਹੀਆਂ ਜਾਣਕਾਰੀਆਂ ਦੇ ਲਈ, ਕਿਉਂਕਿ ਜਦੋਂ ਮਰਜ਼ੀ ਤੁਸੀਂ ਕੱਢ ਕੇ ਦੇਖ ਸਕਦੇ ਹੋ। ਤੇ ਧੰਨਵਾਦ ਦੋਸਤੋ, ਜਲਦੀ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ। ਮੱਝ ਸੂ ਪੈਂਦੀ ਆ 4-5 ਦਿਨਾਂ ਬਾਅਦ, ਵੀ ਆਪਾਂ ਆਪਣੀ ਮੱਝ ਨੂੰ ਮੈਲੇ ਤੇ ਕਿਵੇਂ ਲਾਈਏ? ਵੀ ਜੇ ਮੈਲਾ ਚੱਲੂਗਾ, ਅੰਦਰੋਂ ਸਫਾਈ ਹੋਊਗੀ, ਤਾਂ ਫੇਰ ਹੀ ਮੱਝ ਨੇ ਜਿਹੜਾ ਆਪਣਾ ਦੁੱਧ ਵਧਣਾ ਗਾ, ਪੀਕ ਲੈਵਲ ਤੇ ਜਾਣਾ। ਉਹਦੇ ਵਾਸਤੇ ਆਪਾਂ ਤੁਹਾਨੂੰ ਚੀਜ਼ਾਂ ਦੱਸਣ ਲੱਗੇ ਹਾਂ। ਵੀਡੀਓ ਚੱਲਣ ਤੋਂ ਪਹਿਲਾਂ ਸ਼ੇਅਰ ਜ਼ਰੂਰ ਕਰ ਦਿਓ, ਤਾਂ ਕਿ ਇਹ ਵੀਡੀਓ ਜਿੰਨੇ ਵੀ ਆਪਣੇ ਦੋਸਤ ਮਿੱਤਰ ਆ, ਉਹਨਾਂ ਤੱਕ ਪਹੁੰਚ ਸਕੇ।
ਤੇ ਨਾਲ ਹੀ ਇਹੋ ਜਿਹੀਆਂ ਜਾਣਕਾਰੀਆਂ ਦੇਖਣ ਦੇ ਲਈ ਆਪਣੇ ਪੇਜ ਨੂੰ ਕਰ ਲਿਓ ਫੋਲੋ, ਕਿਉਂਕਿ ਆਪਾਂ ਰੂਟੀਨ ਦੇ ਵਿੱਚ ਇਹੋ ਜਿਹੀਆਂ ਜਾਣਕਾਰੀਆਂ ਪਾਉਂਦੇ ਰਹਿੰਦੇ ਆ। ਤੁਸੀਂ ਕੀ ਕਰਨਾ ਮਿੱਤਰੋ, ਜੇ 4-5 ਦਿਨ ਤੁਹਾਡੀ ਮੱਝ ਨੂੰ ਸੂਈ ਨੂੰ ਹੋ ਗਏ, ਤਾਂ ਤੁਸੀਂ 300 ਗ੍ਰਾਮ ਡੇਲੀ ਗੁਲਕੰਦ ਦੇਣੀ ਆ, ਘੱਟੋ ਘੱਟ 15 ਦਿਨ। ਗੁਲਕੰਦ ਲਿਆਇਓ, ਸਸਤੀ ਹੁੰਦੀ ਆ, 30-40 ਰੁਪਈਆਂ ਦਾ ਪੈਕਟ ਜਿਹੜਾ ਮਿਲ ਜਾਂਦਾ ਗਾ ਬਾਜ਼ਾਰ ਦੇ ਵਿੱਚੋਂ। ਤੇ 300 ਗ੍ਰਾਮ ਆਪਾਂ ਡੇਲੀ 15 ਦਿਨ ਗੁਲਕੰਦ ਪਾ ਦਿਓ ਤੇ ਤੁਹਾਡੀ ਮੱਝ ਜਿਹੜੀ ਨਾਲ ਦੀ ਨਾਲ ਮੈਲੇ ਤੇ ਚੱਲ ਪਊਗੀ। ਜਦੋਂ ਮੈਲੇ ਤੇ ਚੱਲ ਪਈ, ਸਫਾਈ ਹੋਣ ਲੱਗ ਜੂਗੀ। ਜਦੋਂ ਮੈਲਾ ਛੱਟ ਕੇ ਹਟ ਗਈ, ਨਾਲ ਦੀ ਨਾਲ ਜਿਹੜਾ ਉਹ ਪੀਕ ਲੈਵਲ ਤੇ ਮੱਝ ਚਲੀ ਜਾਊਗੀ, ਜਿੰਨੀ ਉਹਦੀ ਦੁੱਧ ਦੀ ਕਪੈਸਿਟੀ ਆ, ਤੋਂ ਆਪਣੇ ਪੀਕ ਲੈਵਲ ਤੇ ਵਗ ਜੂਗੀ। ਨਾਲ ਇੱਕ ਹੋਰ ਕੀ ਕਰਨਾ, ਇੱਕ ਮੇਥੀ ਦਾਣਾ ਆਉਂਦਾ ਬਾਜ਼ਾਰ ਦੇ ਵਿੱਚੋਂ, ਆਪਾਂ ਮੇਥੇ ਨਹੀਂ ਲੈਣੇ, ਮੇਥੀ ਦਾਣਾ। ਤੁਸੀਂ ਉਹਨੂੰ ਕਹਿਣਾ ਵੀ ਮੇਥੀ ਦਾਣਾ ਦੇ ਪੰਸਾਰੀ ਤੋਂ ਲੈ ਲਓ ਜਾਂ ਚਾਹੇ ਸੌਦੇ ਪੱਤੇ ਵਾਲੀ ਦੁਕਾਨ ਤੋਂ ਵੀ ਮਿਲ ਜਾਂਦਾ, ਬਾਹਲੀ ਵੱਡੀ ਗੱਲ ਨਹੀਂ ਹੈਗੀ। ਕਈ ਵਾਰ ਭਰਾ ਮੇਥੇ ਚੱਕ ਲਿਆਉਂਦੇ, ਪਤਾ ਨਹੀਂ ਹੁੰਦਾ, ਕਿਉਂਕਿ ਮੇਥੇ ਓਨਾ ਕੰਮ ਨਹੀਂ ਕਰਦੇ ਜਿੰਨਾ ਕੰਮ ਮੇਥੀ ਦਾਣਾ ਕਰਦਾ। ਤਾਂ ਕਰਕੇ ਐ ਦੋਸਤੋ, ਮਹਿੰਗੀ ਜ਼ਰੂਰ ਆ ਵੀ ਜਿਹੜੀ ਮੇਥੀ ਦਾਣਾ ਉਹ 350, 400 ਰੁਪਏ ਕਿਲੋ ਆਪਾਂ ਨੂੰ ਬਾਜ਼ਾਰ ਦੇ ਵਿੱਚੋਂ ਮਿਲਦੀ ਆ। ਉਹ ਆਪਾਂ ਕੀ ਕਰਨਾ, 150 ਗ੍ਰਾਮ ਰੋਜ਼ ਦੀ ਭਿਉਂ ਕੇ ਦੇਣੀ ਆ। ਹੁਣ ਜਿਵੇਂ ਗਰਮੀ ਆ ਗਈ, ਜੇ ਆਪਾਂ ਮੰਨ ਲਓ ਸਰਦੀ ਆ ਤਾਂ ਆਪਾਂ ਉਬਾਲ ਕੇ ਦੇਣੀ ਆ। ਜਿਵੇਂ ਹੁਣ ਗਰਮੀ ਆਈ, ਤੁਸੀਂ ਕੀ ਕਰਨਾ, ਉਹਨੂੰ ਗ੍ਰਾਈਂਡ ਕਰਕੇ ਮਿਕਸੀ ਦੇ ਵਿੱਚ 150 ਗ੍ਰਾਮ ਰੋਜ਼ ਆਥਣੇ ਭਿਉਂ ਕੇ ਰੱਖ ਦੇਣੀ ਆ ਤੇ ਸਵੇਰੇ ਉੱਠਣ ਸਾਰ ਆਪਣੀ ਮੱਝ ਨੂੰ ਜਦੋਂ ਵੀ ਮਰਜ਼ੀ ਤੁਸੀਂ ਖਿਲਾ ਸਕਦੇ ਹੋ, ਵੀ ਖਵਾ ਦਿਓ, ਜਾਣੀ ਕਿ ਸ਼ਾਮ ਨੂੰ ਭਿਉਂ ਕੇ ਰੱਖਣੀ ਆ, ਸਵੇਰੇ ਖਵਾਉਣੀ ਆ, ਇਹ ਯਾਦ ਰੱਖਣਾ। ਤੇ ਉਬਾਲਣੀ ਨਹੀਂ ਹੈਗੀ। ਕਈ ਭਰਾ ਉਬਾਲ ਦਿੰਦੇ, ਜਿਵੇਂ ਹੁਣ ਸਰਦੀ ਆ, ਉਬਾਲ ਦੋ ਫਿਰ ਤਾਂ ਕੋਈ ਗੱਲ ਨਹੀਂ, ਕਿਉਂਕਿ ਜ਼ਿਆਦਾ ਗਰਮ ਹੁੰਦੀ ਹੈ ਥੋੜ੍ਹੀ ਜਿਹੀ। ਇਹਦੇ ਨਾਲ ਵੀ ਜਿਹੜੀ ਇਹ ਮੱਝ ਦੀ ਅੰਦਰੋਂ ਯੂਟਰਸ ਦੀ, ਜਿਵੇਂ ਕਹਿ ਦਈਏ ਬੱਚੇਦਾਨੀ ਦੀ ਸਫਾਈ ਚੰਗੀ ਤਰ੍ਹਾਂ ਹੋ ਜਾਊਗੀ। ਕਿਉਂਕਿ ਇਹ ਵਿੱਚ ਗੱਲਾਂ ਇਹ ਕੋਈ ਵੀ ਦੱਸਦਾ ਨਹੀਂ ਆਪਾਂ ਨੂੰ। ਜਿਵੇਂ ਹਰਿਆਣੇ ਦੇ ਵਿੱਚ ਆਪਾਂ ਜਾਂਦੇ ਰਹਿੰਦੇ ਆ, ਉੱਥੇ ਇਹ ਚੀਜ਼ਾਂ ਸਿੱਖਣ ਨੂੰ ਜ਼ਰੂਰ ਮਿਲਦੀਆਂ ਨੇ। ਜਿਹੜੇ ਹਰਿਆਣੇ ਦੇ ਭਰਾ ਨੇ, ਉਹ ਸਾਰੇ ਇਹੀ ਨੁਕਤੇ ਵਰਤਦੇ ਆ, ਫੇਰ ਹੀ ਉਹਨਾਂ ਦੀਆਂ ਮੱਝਾਂ ਜਿਹੜੀਆਂ ਚੰਗਾ ਦੁੱਧ ਕੱਢਦੀਆਂ ਨੇ। ਪੇਜ ਨੂੰ ਜ਼ਰੂਰ ਫੋਲੋ ਕਰਕੇ ਰੱਖ ਲਿਓ ਆਪਣੇ, ਮੰਨ ਲਓ ਇਹੋ ਜਿਹੀਆਂ ਜਾਣਕਾਰੀਆਂ ਦੇ ਲਈ, ਕਿਉਂਕਿ ਜਦੋਂ ਮਰਜ਼ੀ ਤੁਸੀਂ ਕੱਢ ਕੇ ਦੇਖ ਸਕਦੇ ਹੋ। ਤੇ ਧੰਨਵਾਦ ਦੋਸਤੋ, ਜਲਦੀ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ। ਮੱਝ ਸੂ ਪੈਂਦੀ ਆ 4-5 ਦਿਨਾਂ ਬਾਅਦ ਵੀ ਆਪਾਂ ਆਪਣੀ ਮੱਝ ਨੂੰ ਮੈਲੇ ਤੇ ਕਿਵੇਂ ਲਾਈਏ, ਵੀ ਜੇ ਮੈਲਾ ਚੱਲੂਗਾ, ਅੰਦਰੋਂ ਸਫਾਈ ਹੋਊਗੀ, ਤਾਂ ਫੇਰ ਹੀ ਮੱਝ ਨੇ ਜਿਹੜਾ ਆਪਣਾ ਦੁੱਧ ਵਧਣਾ ਗਾ, ਪੀਕ ਲੈਵਲ ਤੇ ਜਾਣਾ। ਉਹਦੇ ਵਾਸਤੇ ਆਪਾਂ ਤੁਹਾਨੂੰ ਚੀਜ਼ਾਂ ਦੱਸਣ ਲੱਗੇ ਹਾਂ। ਵੀਡੀਓ ਚੱਲਣ ਤੋਂ ਪਹਿਲਾਂ ਸ਼ੇਅਰ ਜ਼ਰੂਰ ਕਰ ਦਿਓ, ਤਾਂ ਕਿ ਇਹ ਵੀਡੀਓ ਜਿੰਨੇ ਵੀ ਆਪਣੇ ਦੋਸਤ ਮਿੱਤਰ ਉਹਨਾਂ ਤੱਕ ਪਹੁੰਚ ਸਕੇ। ਤੇ ਨਾਲ ਹੀ ਇਹੋ ਜਿਹੀਆਂ ਜਾਣਕਾਰੀਆਂ ਦੇਖਣ ਦੇ ਲਈ ਆਪਣੇ ਪੇਜ ਨੂੰ ਕਰ ਲਿਓ ਫੋਲੋ, ਕਿਉਂਕਿ ਆਪਾਂ ਰੂਟੀਨ ਦੇ ਵਿੱਚ ਇਹੋ ਜਿਹੀਆਂ ਜਾਣਕਾਰੀਆਂ ਪਾਉਂਦੇ ਰਹਿੰਦੇ ਹਾਂ। ਤੁਸੀਂ ਕੀ ਕਰਨਾ ਮਿੱਤਰੋ, ਜੇ 4-5 ਦਿਨ ਤੁਹਾਡੀ ਮੱਝ ਨੂੰ ਸੂਈ ਨੂੰ ਹੋ ਗਏ, ਤਾਂ ਤੁਸੀਂ 300 ਗ੍ਰਾਮ ਡੇਲੀ ਗੁਲਕੰਦ ਦੇਣੀ ਆ, ਘੱਟੋ ਘੱਟ 15 ਦਿਨ। ਗੁਲਕੰਦ ਲਿਆਇਓ, ਸਸਤੀ ਹੁੰਦੀ ਆ, 30-40 ਰੁਪਈਆਂ ਦਾ ਪੈਕਟ ਜਿਹੜਾ ਮਿਲ ਜਾਂਦਾ ਗਾ ਬਾਜ਼ਾਰ ਦੇ ਵਿੱਚੋਂ। ਤੇ 300 ਗ੍ਰਾਮ ਆਪਾਂ ਡੇਲੀ 15 ਦਿਨ ਗੁਲਕੰਦ ਪਾ ਦਿਓ ਤੇ ਤੁਹਾਡੀ ਮੱਝ ਜਿਹੜੀ ਨਾਲ ਦੀ ਨਾਲ ਮੈਲੇ ਤੇ ਚੱਲ ਪਊਗੀ। ਜਦੋਂ ਮੈਲੇ ਤੇ ਚੱਲ ਪਈ, ਸਫਾਈ ਹੋਣ ਲੱਗ ਜੂਗੀ। ਜਦੋਂ ਮੈਲਾ ਛੱਟ ਕੇ ਹਟ ਗਈ, ਨਾਲ ਦੀ ਨਾਲ ਜਿਹੜਾ ਉਹ ਪੀਕ ਲੈਵਲ ਤੇ ਮੱਝ ਚਲੀ ਜਾਊਗੀ, ਜਿੰਨੀ ਉਹਦੀ ਦੁੱਧ ਦੀ ਕਪੈਸਿਟੀ ਆ ਤੋਂ ਆਪਣੇ ਪੀਕ ਲੈਵਲ ਤੇ ਵਗ ਜੂਗੀ। ਨਾਲ ਇੱਕ ਹੋਰ ਕੀ ਕਰਨਾ, ਇੱਕ ਮੇਥੀ ਦਾਣਾ ਆਉਂਦਾ ਬਾਜ਼ਾਰ ਦੇ ਵਿੱਚੋਂ, ਆਪਾਂ ਮੇਥੇ ਨਹੀਂ ਲੈਣੇ, ਮੇਥੀ ਦਾਣਾ। ਤੁਸੀਂ ਉਹਨੂੰ ਕਹਿਣਾ ਵੀ ਮੇਥੀ ਦਾਣਾ ਦੇ ਪੰਸਾਰੀ ਤੋਂ ਲੈ ਲਓ ਜਾਂ ਚਾਹੇ ਸੌਦੇ ਪੱਤੇ ਵਾਲੀ ਦੁਕਾਨ ਤੋਂ ਵੀ ਮਿਲ ਜਾਂਦਾ, ਬਾਹਲੀ ਵੱਡੀ ਗੱਲ ਨਹੀਂ ਹੈਗੀ। ਕਈ ਵਾਰ ਭਰਾ ਮੇਥੇ ਚੱਕ ਲਿਆਉਂਦੇ, ਪਤਾ ਨਹੀਂ ਹੁੰਦਾ, ਕਿਉਂਕਿ ਮੇਥੇ ਓਨਾ ਕੰਮ ਨਹੀਂ ਕਰਦੇ ਜਿੰਨਾ ਕੰਮ ਮੇਥੀ ਦਾਣਾ ਕਰਦਾ। ਤਾਂ ਕਰਕੇ ਐ ਦੋਸਤੋ ਮਹਿੰਗੀ ਜ਼ਰੂਰ ਆ ਵੀ ਜਿਹੜੀ ਮੇਥੀ ਦਾਣਾ ਉਹ 350, 400 ਰੁਪਏ ਕਿਲੋ ਆਪਾਂ ਨੂੰ ਬਾਜ਼ਾਰ ਦੇ ਵਿੱਚੋਂ ਮਿਲਦੀ ਆ। ਉਹ ਆਪਾਂ ਕੀ ਕਰਨਾ, 150 ਗ੍ਰਾਮ ਰੋਜ਼ ਦੀ ਭਿਉਂ ਕੇ ਦੇਣੀ ਆ। ਹੁਣ ਜਿਵੇਂ ਗਰਮੀ ਆ ਗਈ, ਜੇ ਆਪਾਂ ਮੰਨ ਲਓ ਸਰਦੀ ਆ ਤਾਂ ਆਪਾਂ ਉਬਾਲ ਕੇ ਦੇਣੀ ਆ। ਜਿਵੇਂ ਹੁਣ ਗਰਮੀ ਆਈ, ਤੁਸੀਂ ਕੀ ਕਰਨਾ, ਉਹਨੂੰ ਗ੍ਰਾਈਂਡ ਕਰਕੇ ਮਿਕਸੀ ਦੇ ਵਿੱਚ 150 ਗ੍ਰਾਮ ਰੋਜ਼ ਆਥਣੇ ਭਿਉਂ ਕੇ ਰੱਖ ਦੇਣੀ ਆ ਤੇ ਸਵੇਰੇ ਉੱਠਣ ਸਾਰ ਆਪਣੀ ਮੱਝ ਨੂੰ ਜਦੋਂ ਵੀ ਮਰਜ਼ੀ ਤੁਸੀਂ ਖਿਲਾ ਸਕਦੇ ਹੋ, ਵੀ ਖਵਾ ਦਿਓ, ਜਾਣੀ ਕਿ ਸ਼ਾਮ ਨੂੰ ਭਿਉਂ ਕੇ ਰੱਖਣੀ ਆ, ਸਵੇਰੇ ਖਵਾਉਣੀ ਆ, ਇਹ ਯਾਦ ਰੱਖਣਾ। ਤੇ ਉਬਾਲਣੀ ਨਹੀਂ ਹੈਗੀ। ਕਈ ਭਰਾ ਉਬਾਲ ਦਿੰਦੇ, ਜਿਵੇਂ ਹੁਣ ਸਰਦੀ ਆ ਉਬਾਲ ਦੋ ਫਿਰ ਤਾਂ ਕੋਈ ਗੱਲ ਨਹੀਂ, ਕਿਉਂਕਿ ਜ਼ਿਆਦਾ ਗਰਮ ਹੁੰਦੀ ਹੈ ਥੋੜ੍ਹੀ ਜਿਹੀ। ਇਹਦੇ ਨਾਲ ਵੀ ਜਿਹੜੀ ਇਹ ਮੱਝ ਦੀ ਅੰਦਰੋਂ ਯੂਟਰਸ ਦੀ, ਜਿਵੇਂ ਕਹਿ ਦਈਏ ਬੱਚੇਦਾਨੀ ਦੀ ਸਫਾਈ ਚੰਗੀ ਤਰ੍ਹਾਂ ਹੋ ਜਾਊਗੀ। ਕਿਉਂਕਿ ਇਹ ਵਿੱਚ ਗੱਲਾਂ ਇਹ ਕੋਈ ਵੀ ਦੱਸਦਾ ਨਹੀਂ ਆਪਾਂ ਨੂੰ। ਜਿਵੇਂ ਹਰਿਆਣੇ ਦੇ ਵਿੱਚ ਆਪਾਂ ਜਾਂਦੇ ਰਹਿੰਦੇ ਆ, ਉੱਥੇ ਇਹ ਚੀਜ਼ਾਂ ਸਿੱਖਣ ਨੂੰ ਜ਼ਰੂਰ ਮਿਲਦੀਆਂ ਨੇ। ਜਿਹੜੇ ਹਰਿਆਣੇ ਦੇ ਭਰਾ ਨੇ, ਉਹ ਸਾਰੇ ਇਹੀ ਨੁਕਤੇ ਵਰਤਦੇ ਆ, ਫੇਰ ਹੀ ਉਹਨਾਂ ਦੀਆਂ ਮੱਝਾਂ ਜਿਹੜੀਆਂ ਚੰਗਾ ਦੁੱਧ ਕੱਢਦੀਆਂ ਨੇ। ਪੇਜ ਨੂੰ ਜ਼ਰੂਰ ਫੋਲੋ ਕਰਕੇ ਰੱਖ ਲਿਓ ਆਪਣੇ, ਮੰਨ ਲਓ ਇਹੋ ਜਿਹੀਆਂ ਜਾਣਕਾਰੀਆਂ ਦੇ ਲਈ, ਕਿਉਂਕਿ ਜਦੋਂ ਮਰਜ਼ੀ ਤੁਸੀਂ ਕੱਢ ਕੇ ਦੇਖ ਸਕਦੇ ਹੋ। ਤੇ ਧੰਨਵਾਦ ਦੋਸਤੋ, ਜਲਦੀ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ। ਮੱਝ ਸੂ ਪੈਂਦੀ ਆ 4-5 ਦਿਨਾਂ ਬਾਅਦ ਵੀ ਆਪਾਂ ਆਪਣੀ ਮੱਝ ਨੂੰ ਮੈਲੇ ਤੇ ਕਿਵੇਂ ਲਾਈਏ, ਵੀ ਜੇ ਮੈਲਾ ਚੱਲੂਗਾ, ਅੰਦਰੋਂ ਸਫਾਈ ਹੋਊਗੀ, ਤਾਂ ਫੇਰ ਹੀ ਮੱਝ ਨੇ ਜਿਹੜਾ ਆਪਣਾ ਦੁੱਧ ਵਧਣਾ ਗਾ, ਪੀਕ ਲੈਵਲ ਤੇ ਜਾਣਾ। ਉਹਦੇ ਵਾਸਤੇ ਆਪਾਂ ਤੁਹਾਨੂੰ ਚੀਜ਼ਾਂ ਦੱਸਣ ਲੱਗੇ ਹਾਂ। ਵੀਡੀਓ ਚੱਲਣ ਤੋਂ ਪਹਿਲਾਂ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਇਹ ਵੀਡੀਓ ਜਿੰਨੇ ਵੀ ਆਪਣੇ ਦੋਸਤ ਮਿੱਤਰ ਉਹਨਾਂ ਤੱਕ ਪਹੁੰਚ ਸਕੇ। ਤੇ ਨਾਲ ਹੀ ਇਹੋ ਜਿਹੀਆਂ ਜਾਣਕਾਰੀਆਂ ਦੇਖਣ ਦੇ ਲਈ ਆਪਣੇ ਪੇਜ ਨੂੰ ਕਰ ਲਿਓ ਫੋਲੋ, ਕਿਉਂਕਿ ਆਪਾਂ ਰੂਟੀਨ ਦੇ ਵਿੱਚ ਇਹੋ ਜਿਹੀਆਂ ਜਾਣਕਾਰੀਆਂ ਪਾਉਂਦੇ ਰਹਿੰਦੇ ਹਾਂ। ਤੁਸੀਂ ਕੀ ਕਰਨਾ ਮਿੱਤਰੋ, ਜੇ 4-5 ਦਿਨ ਤੁਹਾਡੀ ਮੱਝ ਨੂੰ ਸੂਈ ਨੂੰ ਹੋ ਗਏ, ਤਾਂ ਤੁਸੀਂ 300 ਗ੍ਰਾਮ ਡੇਲੀ ਗੁਲਕੰਦ ਦੇਣੀ ਆ, ਘੱਟੋ ਘੱਟ 15 ਦਿਨ। ਗੁਲਕੰਦ ਲਿਆਇਓ, ਸਸਤੀ ਹੁੰਦੀ ਆ, 30-40 ਰੁਪਈਆਂ ਦਾ ਪੈਕਟ ਜਿਹੜਾ ਮਿਲ ਜਾਂਦਾਗਾ ਬਾਜ਼ਾਰ ਦੇ ਵਿੱਚੋਂ। ਤੇ 300 ਗ੍ਰਾਮ ਆਪਾਂ ਡੇਲੀ 15 ਦਿਨ ਗੁਲਕੰਦ ਪਾ ਦਿਓ ਤੇ ਤੁਹਾਡੀ ਮੱਝ ਜਿਹੜੀ ਨਾਲ ਦੀ ਨਾਲ ਮੈਲੇ ਤੇ ਚੱਲ ਪਊਗੀ। ਜਦੋਂ ਮੈਲੇ ਤੇ ਚੱਲ ਪਈ, ਸਫਾਈ ਹੋਣ ਲੱਗ ਜੂਗੀ। ਜਦੋਂ ਮੈਲਾ ਛੱਟ ਕੇ ਹਟ ਗਈ, ਨਾਲ ਦੀ ਨਾਲ ਜਿਹੜਾ ਉਹ ਪੀਕ ਲੈਵਲ ਤੇ ਮੱਝ ਚਲੀ ਜਾਊਗੀ, ਜਿੰਨੀ ਉਹਦੀ ਦੁੱਧ ਦੀ ਕਪੈਸਿਟੀ ਆ ਤੋਂ ਆਪਣੇ ਪੀਕ ਲੈਵਲ।